Welcome to Marriage Bureau Punjab. ਸਾਡੇ ਇਸ ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਲੜਕੀਆਂ ਦੇ ਰਿਸ਼ਤੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਹੈ ਲੜਕੀ ਦੀ ਕਾਸਟ ਪੰਜਾਬੀ ਰਵਿਦਾਸੀਏ, ਜਿਸ ਦੀ ਉਮਰ ਉਨੱਤੀ ਸਾਲ ਆ, ਰੰਗ ਗੋਰਾ ਹੈ, ਕੱਦ ਪੰਜ ਫੁੱਟ ਸੱਤ ਇੰਚ ਤੇ ਪੜ੍ਹਾਈ 'ਚ ਲੜਕੀ ਨੇ ਬੀਕਾਮ ਡਿਗਰੀ ਕੀਤੀ ਹੋਈ ਆ। ਲੜਕੀ ਵਾਲੇ ਹੁਸ਼ਿਆਰਪੁਰ ਸ਼ਹਿਰ ਦੇ ਰਹਿਣ ਵਾਲੇ ਨੇ। ਇਸ ਸਮੇਂ ਲੜਕੀ ਦਿੱਲੀ ਏਅਰਪੋਰਟ ਦੇ ਉੱਤੇ ਕੰਮ ਕਰ ਰਹੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਆਸਟ੍ਰੇਲੀਆ ਜਾਂ ਕੈਨੇਡਾ ਦਾ ਪੱਕਾ ਲੜਕਾ ਚਾਹੀਦਾ ਹੈ, ਜੋ ਕਿ ਪੰਜਾਬੀ ਰਵਿਦਾਸੀਏ ਕਾਸਟ ਨੂੰ ਹੀ ਸੰਬੰਧ ਰੱਖਦਾ ਹੋਵੇ ਜਾਂ ਫਿਰ ਇਸ ਤੋਂ ਬਿਨਾਂ ਕਿਸੇ ਵੀ ਬਾਹਰਲੀ ਕੰਟਰੀ ਵਿੱਚ ਰਹਿੰਦਾ ਹੋਵੇ। ਅਗਲਾ ਰਿਸ਼ਤਾ ਹੈ ਲੜਕੀ ਦਾ, ਜਿਸ ਦੀ ਉਮਰ ਬੱਤੀ ਸਾਲ ਆ, ਕੱਦ ਪੰਜ ਫੁੱਟ ਚਾਰ ਇੰਚ ਆ ਤੇ ਪੜ੍ਹਾਈ 'ਚ ਲੜਕੀ ਨੇ B A, M A, E T T ਕੀਤੀ ਹੋਈ ਆ, ਕਾਸਟ ਜੱਟ ਸਿੱਖ ਆ ਤੇ ਲੜਕੀ ਵਾਲੇ ਪੰਜਾਬ ਸ਼ਹਿਰ ਵਿੱਚ ਤਰਨਤਾਰਨ ਦੇ ਰਹਿਣ ਵਾਲੇ ਨੇ। ਲੜਕੀ ਇਸ ਸਮੇਂ ਕੈਨੇਡਾ ਦੇ ਵਿੱਚ ਪੀਆਰ ਹੈ, ਪਰ ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ। ਲੜਕੀ ਵਾਲਿਆਂ ਕੋਲੇ ਅਠਾਰਾਂ ਕਿੱਲੇ ਜ਼ਮੀਨ ਵੀ ਹੈ। ਲੜਕੀ ਵਾਲਿਆਂ ਨੂੰ ਕੈਨੇਡਾ ਦੇ ਵਿੱਚ ਹੀ ਪੱਕੇ ਜੱਟ ਸਿੱਖ ਕਾਸਟ ਦੇ ਲੜਕੇ ਦੀ ਲੋੜ ਆ, ਜਿਸ ਕੋਲ ਘੱਟੋ ਘੱਟ ਦਸ ਕਿੱਲੇ ਜ਼ਮੀਨ ਹੋਵੇ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਹੈ ਮਹਿਰਾ ਸਿੱਖ ਕਾਸਟ ਦਾ, ਜਿਸ ਦੀ ਉਮਰ ਇਕੱਤੀ ਸਾਲ ਆ, ਰੰਗ ਗੋਰਾ ਹੈ, ਕੱਦ ਪੰਜ ਫੁੱਟ ਆ ਤੇ ਪੜ੍ਹਾਈ 'ਚ ਲੜਕੀ ਨੇ ਜੀਐਨਐਮ ਨਰਸਿੰਗ ਕੀਤੀ ਹੋਈ ਆ। ਲੜਕੀ ਵਾਲੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਸ ਸਮੇਂ ਲੜਕੀ ਆਈਲੈਟਸ ਕਰ ਰਹੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਜਾਂ ਆਸਟ੍ਰੇਲੀਆ ਦੇ ਕੈਨੇਡਾ ਦੇ ਪੱਕੇ ਲੜਕੇ ਦੀ ਲੋੜ ਆ, ਜੋ ਕਿ ਮਹਿਰਾ ਸਿੱਖ ਕਾਸਟ ਨੂੰ ਹੀ ਸੰਬੰਧ ਰੱਖਦਾ ਹੋਵੇ ਤੇ ਬਾਹਰਲੇ ਦੇਸ਼ ਵਿੱਚ ਪੱਕਾ ਹੋਵੇ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੀ ਆ, ਉਮਰ ਅਠਾਈ ਸਾਲ ਆ, ਕੱਦ ਪੰਜ ਫੁੱਟ ਪੰਜ ਇੰਚ ਆ, ਪੜ੍ਹਾਈ 'ਚ ਲੜਕੀ ਨੇ ਬੀਏ ਕੀਤੀ ਹੋਈ ਆ ਤੇ ਨਾਲ ਹੀ ਕੰਪਿਊਟਰ ਦੀ ਵੀ ਨੌਲੇਜ ਹੈ। ਲੜਕੀ ਵਾਲੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ। ਇਸ ਸਮੇਂ ਲੜਕੀ ਪ੍ਰਾਈਵੇਟ ਟੀਚਰ ਦੀ ਜੌਬ ਕਰਦੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਮਜ਼੍ਹਬੀ ਸਿੱਖ ਕਾਸਟ ਦੇ ਹੀ ਫੌਜੀ ਲੜਕੇ ਦੀ ਲੋੜ ਆ, ਜੋ ਕਿ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ। ਇਹ ਸੀ ਅੱਜ ਦੇ ਲੜਕੀਆਂ ਦੇ ਰਿਸ਼ਤੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਸਾਡੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।